ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਅੱਜ ਦੀ ਆਪਣੀ ਨਵੀਂ ਵੀਡੀਓ ਵਿੱਚ। ਅੱਜ ਆਪਾਂ ਪਹੁੰਚੇ ਹਾਂ ਰਾਮਪੁਰਾ ਪਸ਼ੂ ਮੰਡੀ ਤੇ, ਤੇ ਆਪਾਂ ਨਾ ਤੁਹਾਨੂੰ ਜਰਸੀ, ਦੋ ਜਰਸੀਆਂ ਆਪਾਂ ਤੁਹਾਨੂੰ ਗੱਲਬਾਤ ਕਰਾਵਾਂਗੇ ਬਾਈ ਨਾਲ। ਤੁਸੀਂ ਇੱਕ ਵਾਰੀ ਦੇਖ ਲਓ, ਬਹੁਤ ਸੋਹਣੀਆਂ ਸੁਨੱਖੀਆਂ, ਵੇਖ ਲਓ ਤੁਸੀਂ, ਚੈੱਕ ਕਰ ਲਓ ਦੋਸਤੋ, ਮੂੰਹ ਫੇਸ ਕੁਆਲਿਟੀ ਚੈੱਕ ਕਰ ਲਓ ਤੇ ਕੰਨਾਂ ਕੁੰਨਾਂ ਦੀ ਤੁਸੀਂ ਚੈੱਕ ਕਰ ਲਓ ਦੋਸਤੋ। ਇੱਕ ਕਾਲੇ ਰੰਗ ਦੀ ਆ ਤੇ ਇੱਕ ਪਿਓਰ ਆ ਦੂਜੀ, ਦੇਖ ਲਓ ਤੁਸੀਂ ਰੰਗ ਜਿਹੜਾ ਆਪਾਂ ਚੱਲਦਾ ਹੀ ਅੱਜ ਕੱਲ। ਤੇ ਆਪਾਂ ਕਰਾਉਣੇ ਆ ਬਾਈ ਨਾਲ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਆਪਣਾ ਪਿੰਡ ਨਾਂ ਦੱਸ ਦਿਓ ਜੀ।
ਰਾਮਜੀਤ ਸਿੰਘ ਬਾਈ ਜੀ।
ਠੀਕ ਹੈ ਜੀ, ਪਿੰਡ ਬਾਈ ਜੀ?
ਜੀਤਾ ਸਿੰਘ ਵਾਲਾ ਵੀਰੇ।
ਕਿਹੜਾ ਬਾਈ?
ਜੀਤਾ ਸਿੰਘ ਵਾਲਾ ਵੀਰੇ।
ਜੀਤਾ ਸਿੰਘ ਵਾਲਾ ਬਾਈ। ਤੇ ਆਪਾਂ ਦੋ ਵਹਿੜਾਂ ਲੈ ਕੇ ਆਏ ਬਾਈ?
ਹਾਂਜੀ ਵੀਰੇ, ਇੱਕ ਹੋਰ ਆ ਗਈ, ਉਹ ਉਧਰ ਬੰਨ੍ਹੀ ਵੀ ਆ।
ਅੱਛਾ, ਉਹ ਬੰਨ੍ਹੀ ਪਈ ਆ। ਬਾਈ, ਟਾਈਮ ਕਿੰਨੇ ਦੀਆਂ ਇਹ?
ਇਹ ਵੀਰੇ ਆ 4 ਕੁ ਮਹੀਨੇ ਦੀ ਆ, 6 ਕੁ ਦੀ ਆ।
ਅੱਛਾ, ਇਧਰਲੀ 4 ਮਹੀਨੇ ਦੀ ਆ, ਇਹ 6 ਮਹੀਨਿਆਂ ਦੀ ਆ।
ਹਾਂਜੀ।
ਠੀਕ ਹੈ, ਤੇ ਮਾਂ ਦਾ ਰਿਕਾਰਡ ਬਾਈ ਇਹਦਾ ਦੁੱਧ ਦਾ?
ਨਹੀਂ ਵੀਰੇ, ਆਪਾਂ ਨੂੰ ਨਹੀਂ ਪਤਾ।
ਅੱਛਾ, ਲਈਆਂ ਬਾਈ ਆਪਾਂ?
ਹਾਂ।
ਠੀਕ ਹੈ ਬਾਈ, ਇਹ ਰੇਟ ਰੂਟ ਕੀ ਹੈ ਇਹਨਾਂ ਦਾ?
ਇਹਦਾ ਵੀਰੇ 17,000 ਰੁਪਿਆ।
ਠੀਕ ਹੈ।
ਇਹਦਾ 10,000 ਰੁਪਿਆ।
ਕਾਲੀ ਦਾ 10,000 ਰੁਪਿਆ।
ਹਾਂ, ਇਹਦਾ 17,000।
ਇਹਦਾ 17,000 ਰੁਪਿਆ। ਤੇ ਆਪਣੇ ਕੋਲੇ ਬਈ ਆਉਂਦੀਆਂ ਜਾਂਦੀਆਂ ਰਹਿੰਦੀਆਂ?
ਹਾਂਜੀ ਵੀਰੇ, ਆਪਣਾ ਵਪਾਰ ਦਾ ਕੰਮ ਆ, ਗਾਈਆਂ ਵੱਛੀਆਂ ਦਾ ਕੰਮ ਹੀ ਆਪਣਾ।
ਅੱਛਾ, ਗਾਈਆਂ ਵੱਛੀਆਂ ਦਾ ਕੰਮ ਹੀ ਆ। ਮੰਨ ਲਓ ਛੋਟੀਆਂ ਵੱਛੀਆਂ ਲੈਂਦੇ ਕਿ ਬੰਨ ਵਾਲੀਆਂ ਵੱਛੀਆਂ?
ਨਹੀਂ ਵੀਰੇ, ਕਿਹੜੀਆਂ ਮਰਜ਼ੀ ਹੋਣ, ਆਪਾਂ ਨਸਲ ਵੇਖ ਕੇ ਲੈਨੇ ਆ।
ਅੱਛਾ, ਨਸਲ ਦੀ ਲੈਂਦੇ ਆ, ਮੰਨ ਲਓ ਦੂਸਰੀ ਨਹੀਂ ਲੈਂਦੇ।
ਹਾਂ।
ਠੀਕ ਹੈ। ਨੰਬਰ ਬੋਲ ਦੀਂ ਵੀ ਆਪਦਾ ਆਪਣਾ।
98768।
ਠੀਕ ਹੈ ਜੀ।
49832 ਵੀਰੇ।
ਕਿੰਨਾ ਬਾਈ?
98768 49832 ਬਾਈ ਜੀ।
49832। ਬਾਈ, ਮਾਣ ਤਾਣ ਕਿੰਨਾ ਕੁ ਹੋ ਜੂਗਾ ਇਹ ਚੋਂ ਮੰਨ ਲਓ ਕਿ?
ਕਰ ਦਿਆਂਗੇ ਵੀਰੇ, ਕਿੰਨਾ ਹੋਇਆ।
ਬਾਈ, ਆਪਣੀ ਵੀਡੀਓ ਵੇਖ ਕੇ ਫੋਨ ਕਰਦਾ ਵੀਰ ਭਰਾ।
ਕਰ ਦਿਆਂਗੇ ਵੀਰੇ, ਕਰ।
ਖੁੱਲ੍ਹਾ ਮਾਣ ਤਾਣ ਕਰ ਦੋਗੇ?
ਹਾਂਜੀ ਵੀਰੇ, ਕਰ।
ਠੀਕ ਹੈ, ਠੀਕ ਹੈ ਬਾਈ ਜੀ, ਧੰਨਵਾਦ ਜੀ। ਅੱਜ ਆਪਾਂ ਪਹੁੰਚੇ ਹਾਂ ਰਾਮਪੁਰਾ ਪਸ਼ੂ ਮੰਡੀ ਤੇ, ਤੇ ਆਪਾਂ ਤੁਹਾਨੂੰ ਨਾ ਦਿਖਾਵਾਂਗੇ, ਬਾਬਾ ਫਿਲੌਰ ਕੋਲੇ ਪਹੁੰਚੇ ਆ ਤੇ ਇੱਥੇ ਕੱਟੀਆਂ ਲੈ ਕੇ ਆਇਆ ਬਾਬਾ। ਇੱਧਰ ਤੁਸੀਂ ਨਿਗਾਹ ਮਾਰ ਲਓ ਦੋਸਤੋ, ਇਹ ਕੱਟਾ ਖੜਾ ਭੂਰੇ ਰੰਗ ਦਾ, ਚੈੱਕ ਕਰ ਲਓ ਤੁਸੀਂ, ਸਿੰਗਾਂ ਸੁੰਗਾਂ ਚੈੱਕ ਕਰ ਲਓ ਦੋਸਤੋ ਤੁਸੀਂ, ਕੱਦ ਕਾਠ ਦਾ ਚੈੱਕ ਕਰ ਲਓ। ਬਾਕੀ ਨਾ ਬਾਬੇ ਕੋਲੇ ਕੱਟੀਆਂ ਵੀ ਆਪਾਂ ਲੈਨੇ ਜਾਣਕਾਰੀ, ਬਾਬਾ ਕਿੰਨੇ ਨਗ ਲੈ ਕੇ ਆਇਆ, ਤੇ ਆਪਾਂ ਕਰਾਉਣੇ ਆ ਬਾਈ ਨਾਲ ਗੱਲਬਾਤ ਬਾਬੇ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪਣਾ ਬਾਬਾ ਜੀ ਨਾਂ ਦੱਸ ਦਿਓ ਜੀ।
ਆਪਣਾ ਨਾਮ ਵੀਰੇ ਬਾਬਾ ਫਿਲੌਰ ਸਿੰਘ।
ਠੀਕ ਹੈ ਜੀ।
ਪਿੰਡ ਮਿੱਡਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ।
ਠੀਕ ਹੈ ਜੀ।
ਫੋਨ ਨੰਬਰ 98763।
ਠੀਕ ਹੈ ਜੀ।
90717।
ਠੀਕ ਹੈ ਜੀ।
98763 90717।
ਠੀਕ ਹੈ ਜੀ। ਬਾਬਾ ਜੀ, ਆਪਾਂ ਕਿੰਨੇ ਨਗ ਲੈ ਕੇ ਆਏ ਆ ਜੀ?
ਅੱਜ ਹੈਗੇ ਸੀ ਵੀਰੇ 12-13 ਨਗ।
ਠੀਕ ਹੈ ਜੀ, ਆਪਾਂ ਅੱਜ ਰਾਮਪੁਰਾ ਪਸ਼ੂ ਮੰਡੀ ਤੇ ਖੜੇ ਆ।
ਅੱਜ ਰਾਮਪੁਰੇ।
ਠੀਕ ਹੈ ਜੀ, 12-13 ਨਗ ਲੈ ਕੇ ਆਏ ਆ?
ਹਾਂਜੀ, ਹਾਂਜੀ।
ਤੇ ਇਸ ਟਾਈਮ ਆਪਣੇ ਕੋਲੇ ਕਿੰਨੇ ਨਗ ਰਹਿ ਗਏ?
ਇਸ ਟਾਈਮ ਵੀਰੇ ਪੰਜ ਰਹਿ ਗਏ।
ਬਾਕੀ ਸੇਲ ਹੋ ਗਏ ਜੀ?
ਬਾਕੀ ਸੇਲ ਹੋ ਗਏ।
ਠੀਕ ਹੈ ਜੀ।
ਹਾਂਜੀ।
ਤੇ ਆਪਾਂ ਕੱਟਾ, ਇੱਕ ਕੱਟਾ ਜੀ ਆਪਣੇ ਕੋਲੇ?
ਇੱਕ ਕੱਟਾ ਆਪਣੇ ਕੋਲੇ।
ਇੱਥੋਂ ਸਟਾਰਟ ਕਰ ਦਈਏ ਆਪਾਂ ਡਿਟੇਲ?
ਹਾਂਜੀ, ਹਾਂਜੀ।
ਕਿੰਨੇ ਟਾਈਮ ਦਾ ਜੀ ਇਹ?
ਇਹ ਵੀਰੇ ਸਾਲ ਕੁ ਦਾ।
ਸਾਲ ਕੁ ਦਾ ਜੀ?
ਹਾਂਜੀ।
ਠੀਕ ਹੈ ਜੀ। ਇਹਦੀ ਆਪਾਂ ਕੀ ਡਿਮਾਂਡ ਕਰਦੇ ਹਾਂ ਜੀ?
ਇਹਦਾ 15,000 ਰੁਪਏ ਮੰਗਦੇ ਆ।
15,000 ਰੁਪਏ ਮੰਗਦੇ ਆ?
ਹਾਂਜੀ।
ਮਾਣ ਤਾਣ ਹੋ ਜਾਊਗਾ?
ਹੋ ਜਾਊਗਾ ਜੀ।
ਲਓ ਦੋਸਤੋ ਨਾ, ਤੁਸੀਂ ਚੈੱਕ ਕਰ ਲਓ, ਕੱਦ ਕਾਠ ਦਾ ਚੈੱਕ ਕਰ ਲਓ ਤੁਸੀਂ ਤੇ ਰੰਗ ਬਾਜ ਦਾ ਚੈੱਕ ਕਰ ਲਓ ਤੇ ਪਿੰਡੇ ਪੁੰਡੇ ਤੁਸੀਂ ਚੈੱਕ ਕਰ ਲਓ ਦੋਸਤੋ, ਪਤਲੇ ਦਾ। ਤੇ ਬਾਬਾ ਜੀ, ਇੱਧਰ ਗੱਲ ਕਰੀਏ ਆਪਾਂ ਕੱਟੀ ਦੀ।
ਹਾਂਜੀ।
ਇਹਦੀ ਕਿੰਨੇ ਚਿਰ ਦੀ ਹੈ ਜੀ?
ਇਹ ਵੀਰੇ ਹੈ 12-13 ਮਹੀਨਿਆਂ ਦੀ।
12-13 ਮਹੀਨਿਆਂ ਦੀ।
ਹਾਂਜੀ।
ਠੀਕ ਹੈ ਜੀ। ਇਹਦਾ ਡਿਮਾਂਡ ਕੀ ਹੈ ਬਾਬਾ ਜੀ?
ਹਾਂਜੀ।
ਇਹਦੀ ਡਿਮਾਂਡ ਕੀ ਹੈ?
ਇਹਦਾ 18,000 ਰੁਪਏ ਮੁੱਲ ਕਰਦੇ ਵੀਰੇ।
18,000 ਰੁਪਇਆ।
ਹਾਂਜੀ।
ਮਾਣ ਤਾਣ ਹੋ ਜਾਊਗਾ?
ਹੋ ਜੂ ਮੌਕੇ ਤੇ।
ਠੀਕ ਹੈ।
ਆਉਣ ਤੇ ਜੀ।
ਲਓ ਦੋਸਤੋ, ਕਰੋ ਚੈੱਕ ਤੁਸੀਂ, ਸਿੰਗਾਂ ਸੁੰਗਾਂ ਚੈੱਕ ਕਰ ਲਓ ਤੇ ਫੇਸ ਕੁਆਲਿਟੀ ਚੈੱਕ ਕਰ ਲਓ ਤੇ ਕੱਦ ਕਾਠ ਚੈੱਕ ਕਰ ਲਓ ਦੋਸਤੋ। ਹਾਂਜੀ ਬਾਬਾ ਜੀ, ਜੇ ਆਪਾਂ ਆਹ ਝੋਟੀ ਦੀ ਗੱਲ ਕਰੀਏ।
ਹਾਂਜੀ।
ਇਹ ਝੋਟੀ ਵੀਰੇ ਹੋ ਗਈ 2.25 ਸਾਲ ਦੀ।
2.25 ਸਾਲ ਦੀ?
ਹਾਂਜੀ।
ਠੀਕ ਹੈ, ਦੰਦੋਂ ਖੀਰੀ ਹੈ?
ਹਾਂਜੀ, ਮੂੰਹ ਖੀਰੀ ਹੈ ਵੀਰੇ।
ਪੂਰੀ ਜ਼ਿੰਮੇਵਾਰੀ ਹੈ?
ਹਾਂਜੀ, ਮੂੰਹ ਖੀਰੀ ਜਾਵਾਂ।
ਦੰਦਾਂ ਦੀ ਪੂਰੀ ਜ਼ਿੰਮੇਵਾਰੀ ਹੈ ਜੀ?
ਹਾਂਜੀ, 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 ਘਰ ਤੱਕ ਵੀ ਗਾਰੰਟੀ ਫੁੱਲ ਆ।
ਠੀਕ ਹੈ ਜੀ।
ਹਾਂਜੀ।
ਬਾਬਾ ਜੀ, ਇਹਦਾ ਕੀ ਰੇਟ ਹੈ?
ਹਾਂਜੀ।
ਇਹਦਾ ਕੀ ਰੇਟ ਹੈ?
ਇਹਦਾ ਰੇਟ ਵੀਰੇ 27,000 ਰੁਪਏ ਮੰਗਦੇ ਆ।
27,000 ਰੁਪਇਆ?
ਹਾਂਜੀ।
ਮਾਨਤਾਨ ਇਹ 'ਚ ਵੀ ਹੋ ਜਾਊਗਾ?
ਹਾਂਜੀ, ਹਾਂਜੀ।
ਲਓ ਦੋਸਤੋ, ਆਹ ਬਹੁਤ ਚੰਗੀ ਝੋਟੀ ਹੈ ਵੀ, ਕੱਦ ਕਾਠ ਇਹਦਾ ਵੀ ਚੈੱਕ ਕਰ ਲਓ, ਬਹੁਤ ਸੋਹਣਾ, ਤੇ ਸਿੰਗਾਂ ਸੁੰਗਾਂ ਇਹਦੇ ਵੀ ਬਹੁਤ ਕੁੰਡੇ ਸਿੰਗਾਂ ਦੀ ਆ। ਤੁਹਾਨੂੰ ਮੈਂ ਨਿਗਾਹ ਮਰਾ ਦੇਣਾ, ਇੱਕ ਵਾਰੀ ਚੈੱਕ ਕਰ ਲਓ, ਸਿੰਗ ਸੁੰਗ ਕੁੰਡਾ। ਇਹਦੀ ਗੱਲ ਕਰੀਏ।
ਹਾਂਜੀ।
ਇਹ ਕਿੰਨੇ ਟਾਈਮ ਦੀ ਹੈ ਜੀ?
ਇਹ ਵੀਰੇ ਹੈਗੀ 9 ਮਹੀਨਿਆਂ ਦੀ ਵੀਰੇ।
ਕਿੰਨੇ ਟਾਈਮ ਦੀ ਬਾਬਾ ਜੀ? 9 ਮਹੀਨੇ ਦੀ ਜੀ। ਇਹਦਾ ਬਾਬਾ ਜੀ ਰੇਟ ਕੀ ਆ?
12,000 ਰੁਪਏ ਮੰਗਦੇ ਵੀਰੇ।
12,000 ਰੁਪਇਆ, ਠੀਕ ਹੈ। ਲਓ ਦੋਸਤੋ, ਇਹ ਵੀ ਚੈੱਕ ਕਰ ਲਓ ਤੁਸੀਂ, ਕੱਦ ਕਾਠ ਇਹਦਾ ਵੀ ਚੈੱਕ ਕਰ ਲਓ ਤੇ ਫੇਸ ਕੁਆਲਿਟੀ ਚੈੱਕ ਕਰ ਲਓ ਤੇ ਸਿੰਗਾਂ ਸੁੰਗਾਂ ਦੇਖ ਲਓ ਦੋਸਤੋ। ਆਪਾਂ ਇਹ ਕੱਟੀ ਦੀ ਗੱਲ ਕਰੀਏ।
ਇਹਦੀ ਉਮਰ ਵੀਰੇ 13 ਮਹੀਨੇ।
13 ਮਹੀਨੇ ਦੀ?
ਹਾਂਜੀ।
ਠੀਕ ਹੈ, ਇਹਦੀ ਡਿਮਾਂਡ ਕੀ ਹੋਊਗੀ ਜੀ?
ਇਹਦੀ ਡਿਮਾਂਡ ਵੀਰੇ 16,000 ਰੁਪਇਆ।
16,000 ਰੁਪਇਆ ਜੀ। ਠੀਕ ਹੈ, ਮਾਨਤਾਨ ਹੋ ਜਾਊਗਾ?
ਹੋ ਜਾਊਗਾ ਜੀ।
ਇੱਕ ਬਾਬਾ ਜੀ ਗੱਲ ਹੈ, ਕਹਿਣਾ ਮੈਂ ਥਣ ਚਾਰੇ ਚਾਰ ਹੀ ਹੋਣਗੇ ਜੀ ਸਾਰੇ ਪਸ਼ੂਆਂ ਦੇ?
ਹਾਂਜੀ, ਹਾਂਜੀ।
ਜ਼ਿੰਮੇਵਾਰੀ ਪੂਰੀ ਹੋਊਗੀ?
ਪੂਰੀ ਗਾਰੰਟੀ ਹੋਊਗੀ।
ਪੰਜਵਾਂ ਥਣ ਨਹੀਂ ਹੋਊਗਾ?
ਨਾ ਜੀ, ਨਾ, ਨਾ।
ਜਿਹੜੀ ਗੱਲ ਕਹੋਗੇ ਨਿਕਲੂਗੀ ਨਾ?
100 ਚ 100।
ਵੀ ਸਾਫ ਸੁਥਰਾ ਕੰਮ ਹੀ ਕਰਦੇ ਹੋ?
100% 100 ਚ 100।
ਠੀਕ ਹੈ। ਲਓ ਦੋਸਤੋ ਨਾ, ਬਾਬਾ ਦਾ ਨਾ ਨੇੜੇ ਤੇੜੇ ਏਰੀਏ ਦੇ ਪੂਰਾ ਨਾਂ ਚੱਲਦਾ, ਤੁਸੀਂ ਚੈੱਕ ਕਰ ਲਓ, ਬਾਬਾ ਫਲੌਰ ਸਿੰਘ। ਬਾਬੇ ਦੇ ਕੋਲ ਕੱਟੀਆਂ ਨੂੰ ਬਹੁਤ ਬਹੁਤ ਸ਼ੌਂਕ ਆ ਬਾਬੇ ਨੂੰ ਕੱਟੀਆਂ ਦਾ। ਤੁਸੀਂ ਬਾਬਾ ਹਰ ਇੱਕ ਮੰਡੀ ਤੇ ਆਪਾਂ ਨੂੰ ਮਿਲਦਾ, ਕੱਟੀਆਂ ਦਾ ਪੂਰਾ ਸ਼ੌਂਕ ਆ ਬਾਬੇ ਨੂੰ, ਹਰੇਕ ਮੰਡੀ ਤੇ ਕੱਟੀਆਂ ਲੈਂਦਾ। ਬਾਬੇ ਨੂੰ ਕੱਟੀਆਂ ਵੇਚਣੀਆਂ ਕਿਸੇ ਵੀਰ ਨੇ, ਬਾਬੇ ਦਾ ਨੰਬਰ ਆਪਾਂ ਲੈ ਤਾਂ ਸਕਰੀਨ ਤੇ ਵੀ ਚਲਾਵਾਂਗੇ, ਤੁਸੀਂ ਕੱਟੀਆਂ ਵੇਚ ਸਕਦੇ ਹੋ ਬਾਬੇ ਨੂੰ, ਬਾਬੇ ਤੋਂ ਕੱਟੀਆਂ ਖਰੀਦ ਵੀ ਸਕਦੇ ਹੋ ਦੋਸਤੋ, ਕੱਟੇ ਵੀ ਖਰੀਦ ਸਕਦੇ ਹੋ। ਕਿਸੇ ਵੀ ਕੀਮਤ ਦੀ ਕੱਟੀ ਲੈਣੀ ਹੈ ਤੁਸੀਂ, ਮੰਨ ਲਓ ਛੋਟੀ ਕੀਮਤ ਦੀ ਲੈਣੀ ਹੈ, ਵੱਡੀ ਕੀਮਤ ਦੀ ਲੈਣੀ ਹੈ, ਨੀਲੀ ਰਾਵੀ ਦੀ ਲੈਣੀ ਹੈ, ਮੋਹਰਾ ਦੀ ਲੈਣੀ ਹੈ, ਕੋਈ ਵੀ ਨਸਲ ਦੀ ਕੱਟੀ ਲੈਣੀ ਹੈ ਬਾਬੇ ਤੋਂ ਤੁਸੀਂ, ਮੰਨ ਲਓ ਸਾਲ ਦੀ ਲੈਣੀ ਹੈ, 10 ਮਹੀਨੇ ਦੀ ਲੈਣੀ ਹੈ, 2 ਸਾਲ ਦੀ ਲੈਣੀ ਹੈ, ਕਿਸੇ ਵੀ ਪ੍ਰਕਾਰ ਦੀ ਕੱਟੀ ਲੈਣੀ ਹੈ, ਬਾਬੇ ਨਾਲ ਸੰਪਰਕ ਕਰ ਸਕਦੇ ਹੋ। ਬਾਬੇ ਕੋਲੇ ਘਰੇ ਨਾ 50 ਤੋਂ 55 ਕੱਟੀਆਂ ਹੁੰਦੀਆਂ। ਬਾਬਾ ਜੀ, ਨੰਬਰ ਬੋਲ ਦਿਓ ਆਪਦਾ ਇੱਕ ਵਾਰੀ ਹੋਰ।
98763 90717।
ਠੀਕ ਹੈ ਜੀ, ਜੇ ਕੋਈ ਵੀਰ ਘਰੇ ਆਉਂਦਾ ਆਪਣੀ ਵੀਡੀਓ ਵੇਖ ਕੇ ਤੁਹਾਡੇ ਕੋਲੇ, ਪੂਰਾ ਮਾਨਤਾਨ ਹੋਊਗਾ?
ਹਾਂ, ਘਰੇ ਆਉਣ ਤੇ ਫੁੱਲ ਮਾਨਤਾਨ ਹੋਊਗਾ ਵੀਰੇ।
ਠੀਕ ਹੈ, ਠੀਕ ਹੈ ਬਾਬਾ ਜੀ।
ਮਿਹਰਬਾਨੀ।
ਧੰਨਵਾਦ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਥੱਲੇ 20 ਕਿਲੋ ਥੱਲੇ।
ਅੱਛਾ, ਇਹ ਥੱਲੇ 20 ਕਿਲੋ ਤਿਆਰ ਹੈ ਜੀ। ਚੁਆਈ ਕਰਕੇ ਦੋ ਟਾਈਮ ਦੀ ਲਿਆ ਸਕਦਾ ਬੰਦਾ?
ਹਾਂ, ਹਾਂ, ਲੈ ਸਕਦਾ ਜੀ।
ਤੇ ਆਪਾਂ ਤੁਹਾਨੂੰ ਨਾ ਦਿਖਾਵਾਂਗੇ, ਬਾਈ ਜੀ ਕੋਲ ਨਾ ਦੋ ਮੱਝਾਂ ਲੈ ਕੇ ਆਏ, ਇੱਧਰ ਨਿਗਾਹ ਮਾਰ ਲਓ ਦੋਸਤੋ, ਬਾਈ ਨਾਲ ਨਾ ਸਾਰੀ ਗੱਲਬਾਤ ਕਰਾਵਾਂਗੇ। ਤੁਸੀਂ ਇੱਕ ਵਾਰੀ ਚੈੱਕ ਕਰ ਲਓ, ਹਵਾਨੇ ਚੈੱਕ ਕਰ ਲਓ ਤੁਸੀਂ ਪਿੱਛੋਂ ਮੱਝਾਂ ਦੇ। ਬਾਕੀ ਆਪਾਂ ਤੁਹਾਨੂੰ ਇੱਕ ਵਾਰੀ ਫੇਰ ਦਿਖਾ ਦਾਂਗੇ, ਬਾਈ ਨਾਲ ਨਾ ਗੱਲਬਾਤ ਕਰਾਉਣੇ ਆਪਾਂ, ਲੈਣੇ ਜਾਣਕਾਰੀ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਦੱਸ ਦਿਓ ਜੀ।
ਕਿਰਤਪਾਲ ਸਿੰਘ ਜੀ।
ਠੀਕ ਹੈ ਜੀ। ਬਾਈ, ਪਿੰਡ ਕਿਹੜਾ?
ਜੈਤੋ ਮੰਡੀ।
ਜੈਤੋ ਮੰਡੀ।
ਹਾਂਜੀ।
ਠੀਕ ਹੈ ਜੀ, ਆਪਾਂ ਵਪਾਰ ਦਾ ਕੰਮ ਹੀ ਕਰਦੇ ਹਾਂ ਬਾਈ?
ਹਾਂਜੀ।
ਕਿੰਨੇ ਨਗ ਲੈ ਕੇ ਆਏ ਬਾਈ ਆਪਾਂ ਇੱਥੇ?
ਦੋ ਜੀ।
ਦੋ ਜੀ? ਦੋਵੇਂ ਮੱਝਾਂ ਹੀ ਆ?
ਮੱਝਾਂ, ਮੱਝਾਂ ਜੀ।
ਸੂਈਆਂ ਵੀ ਆ ਬਾਈ?
ਹਾਂ, ਸੂਈਆਂ ਸੂਈਆਂ।
ਦੋਨੇ ਸੂਈਆਂ ਤਾਜ਼ੀਆਂ?
ਹਾਂਜੀ।
ਕਿੰਨੇ ਕਿੰਨੇ ਟਾਈਮ ਦੀਆਂ ਸੂਈਆਂ ਬਾਈ?
ਇੱਕ 15 ਦਿਨਾਂ ਦੀ ਸੂਈ, ਇੱਕ 18 ਦਿਨਾਂ ਦੀ ਸੂਈ।
ਠੀਕ ਆ, ਆਪਾਂ ਆਹ ਮੱਝ ਦੀ ਡਿਟੇਲ ਦੇਣੀ ਹੈ ਜੀ, ਪਹਿਲਾਂ ਜਿਹੜੀ ਦਿੱਤੀ ਹੈ ਸਕਰੀਨ ਤੇ।
ਹਾਂਜੀ।
ਇਹ ਕਿੰਨੇ ਟਾਈਮ ਦੀ ਸੂਈ ਹੈ ਜੀ?
ਦੂਜਾ ਸੂਆ ਜੀ, ਇਹ 15 ਦਿਨਾਂ ਦੀ ਸੂਈ ਹੈ ਜੀ।
ਤੇ ਮਗਰ ਬੱਚਾ ਜੀ ਇਹਦੇ?
ਕੱਟਾ, ਕੱਟਾ ਜੀ।
ਕੱਟਾ ਜਿਹੜਾ ਅੱਗੇ ਖੜਾ ਜੀ?
ਹਾਂਜੀ।
ਲਓ ਦੋਸਤੋ, ਚੈੱਕ ਕਰ ਲਓ ਤੁਸੀਂ ਪਿੱਛੇ ਇੱਕ ਵਾਰੀ ਨਾ ਤੁਹਾਨੂੰ ਨਿਗਾਹ ਮਰਾ ਦੇਣਾ ਮੈਂ, ਸਿੰਗਾਂ ਸੁੰਗਾਂ ਦੀ ਤੁਸੀਂ ਦੇਖ ਲਓ ਦੋਸਤੋ, ਇਧਰੋਂ ਕਰੋ ਚੈੱਕ, ਸਿੰਗ ਕੁੰਡਾ ਲੱਗਿਆ ਤੇ ਫੇਸ ਕੁਆਲਿਟੀ ਚੈੱਕ ਕਰ ਲਓ ਤੇ ਪਿੰਡੇ ਚੋਂ ਚੈੱਕ ਕਰ ਲਓ ਦੋਸਤੋ ਤੁਸੀਂ, ਪਿੰਡਾ ਵੀ ਚਮਕਦਾ ਦੇਖ ਲਓ ਤੁਸੀਂ, ਪਤਲੇ ਪਿੰਡੇ ਦੀ ਆ। ਤੇ ਮਗਰੋਂ ਨਾ ਹਵਾਨਾ ਚੈੱਕ ਕਰ ਲਓ ਦੋਸਤੋ ਤੁਸੀਂ ਤੇ ਥਣ ਵੇਖ ਲਓ ਤੁਸੀਂ, ਪੂਰਾ ਐ ਚਾਰੇ ਥਣ ਖਿੰਡਵੇਂ ਆ ਤੇ ਪੂਰਾ ਮੁੱਠੀ ਵਾਲਾ ਚਵਾਈ ਵਾਲਾ ਥਣ ਲੱਗਾ। ਤੇ ਅੱਛਾ, ਇਹ ਥੱਲੇ 20 ਕਿਲੋ ਤਿਆਰ ਹੈ ਜੀ?
ਥੱਲੇ 20 ਕਿਲੋ ਥੱਲੇ। ਹਾਂਜੀ।
ਚਵਾਈ ਕਰਕੇ ਦੋ ਟਾਈਮ ਦੀ ਲਿਆ ਸਕਦਾ ਬੰਦਾ?
ਹਾਂ ਹਾਂ, ਲੈ ਸਕਦਾ ਜੀ।
ਠੀਕ ਹੈ, ਪੂਰੀ ਜ਼ਿੰਮੇਵਾਰੀ ਹੋਊਗੀ?
ਪੂਰੀ ਪੂਰੀ ਜ਼ਿੰਮੇਵਾਰੀ।
ਤੇ ਜੇ ਆਪਾਂ ਇਹਦੀ ਗੱਲ ਕਰੀਏ ਬਾਈ?
ਇਹਦੇ ਥੱਲੇ 16 ਕਿਲੋ ਦੁੱਧ ਹੈ ਜੀ।
16 ਕਿਲੋ ਜੀ?
ਹਾਂਜੀ।
ਠੀਕ ਹੈ, ਤਿਆਰ ਆ?
ਜਮਾ ਤਿਆਰ ਹੈ ਜੀ, ਰੈਡੀ।
ਕਿੰਨੇ ਦਿਨ ਹੋਏ ਸੂਈ ਨੂੰ ਇਹਨੂੰ?
ਇਹਨੂੰ 18 ਦਿਨ ਹੋ ਗਏ ਸੂਈ ਨੂੰ।
ਤੇ ਮਗਰ ਬੱਚਾ ਜੀ ਇਹਦੇ?
ਕੱਟਾ ਜੀ।
ਕੱਟਾ ਜੀ ਇਹਦੇ। ਠੀਕ ਹੈ ਜੀ। ਤੇ ਇੱਕ ਵਾਰ ਨਾ ਦੋਸਤੋ ਤੁਸੀਂ ਚੈੱਕ ਕਰ ਲਓ, ਇਹ ਥਣ ਹਵਾਨੇ ਤੇ ਵੀ ਨਿਗਾਹ ਮਰਾ ਦੇਣਾ ਤੁਸੀਂ, ਜੇ ਚੈੱਕ ਕਰ ਲਓ। ਥਣ ਇਹਦੇ ਵੀ ਚਾਰੇ ਸੋਹਣੇ ਆ, ਥਣ ਹਵਾਨੇ ਜੀ ਦੋਵੇਂ ਹੀ ਮੱਝਾਂ ਸੋਹਣੀਆਂ ਬਾਈ ਦੀਆਂ। ਤੇ ਇਹ ਵੀ ਆਪਾਂ ਤੁਹਾਨੂੰ ਨਾ ਇੱਕ ਵਾਰ ਨਿਗਾਹ ਮਰਾ ਦਿੰਦੇ ਅੱਗੋਂ ਦੋਸਤੋ। ਇਹ ਵੀ ਤੁਸੀਂ ਚੈੱਕ ਕਰ ਲਓ, ਸਿੰਗਾਂ ਸੁੰਗਾਂ ਚੈੱਕ ਕਰ ਲਓ ਦੋਸਤੋ, ਫੇਸ ਕੁਆਲਿਟੀ ਚੈੱਕ ਕਰ ਲਓ ਤੇ ਮਗਰ ਬੱਚਾ ਚੈੱਕ ਕਰ ਲਓ ਦੋਸਤੋ। ਬੱਚਾ ਮਗਰ ਦੋਵਾਂ ਦੇ ਕੱਟਾ। ਦੀ ਗੱਲ ਕਰੀਏ, ਮਗਰ ਕੱਟੇ ਆ।
ਹਾਂਜੀ।
ਵੀ ਕਿਹੜੇ ਸੀਮਨ ਦੇ, ਕੋਈ ਪਤਾ ਆਪਾਂ ਨੂੰ?
ਨਹੀਂ, ਕੋਈ ਜਾਣਕਾਰੀ ਨਹੀਂ।
ਕੋਈ ਜਾਣਕਾਰੀ ਨਹੀਂ, ਐਵੇਂ ਝੂਠ ਮਾਰ ਦਈਏ ਜਿਹੜੀ ਗੱਲ ਆ।
ਹਾਂਜੀ।
ਠੀਕ ਆ ਬਈ, ਇਹਨਾਂ ਦਾ ਰੇਟ ਕੀ ਆ?
ਇਹਦਾ 4.5 ਆ, ਦਾ 2.70 ਹੈ ਜੀ।
ਜਿਹੜੀ 20 ਕਿਲੋ ਵਾਲੀ ਮੰਨ ਲਓ?
ਇਹਦਾ 4.5 ਹੈ ਜੀ।
4.5 ਲੱਖ। ਤੇ ਦੂਜੀ ਦਾ ਬਾਈ?
2.70 ਜੀ।
2.70?
ਹਾਂਜੀ।
ਬਈ ਫਿਰ ਵੀ ਕਿੰਨਾ ਕੁ ਕਿੰਨਾ ਕੁ ਹੋ ਜਾਊਗਾ ਫਿਰ ਵੀ?
ਮਾਣ ਤਾਣ ਹੋ ਜੂਗਾ। ਉਹ ਮੌਕੇ ਦੀ ਗੱਲ ਹੈ ਜੀ।
ਅੱਛਾ, ਮੌਕੇ ਦੀ ਗੱਲ ਆ, ਖੁੱਲਾ ਹੋ ਜਾਊਗਾ?
ਹਾਂਜੀ, ਖੁੱਲਾ ਹੋ ਜੂਗਾ।
ਠੀਕ ਹੈ, ਠੀਕ ਹੈ ਬਾਈ, ਨੰਬਰ ਬੋਲ ਦਿਆਂ ਉਹਦਾ।
94171 ਜੀ।
ਠੀਕ ਹੈ ਜੀ।
36106।
36106।
ਹਾਂਜੀ।
ਠੀਕ ਹੈ ਬਾਈ ਜੀ, ਧੰਨਵਾਦ। ਜੇ ਦੋਸਤੋ ਚੰਗੀਆਂ ਆਉਂਦੀਆਂ ਨਾ ਬਾਈ ਦੀਆਂ ਤੁਹਾਨੂੰ ਮੱਝਾਂ, ਤੇ ਬਾਈ ਦਾ ਆਪਾਂ ਨੰਬਰ ਲੈਤਾ, ਸਕਰੀਨ ਤੇ ਵੀ ਦੋਸਤੋ ਚਲਾ ਦਾਂਗੇ ਤੇ ਬਾਈ ਨਾਲ ਸੰਪਰਕ ਕਰ ਸਕਦੇ ਹੋ ਤੁਸੀਂ ਜੇ ਬਾਈ ਦੀਆਂ ਮੱਝਾਂ ਚੰਗੀਆਂ ਲੱਗਦੀਆਂ। ਠੀਕ ਹੈ ਜੀ, ਧੰਨਵਾਦ ਦੋਸਤੋ।